ਸ਼ਰਮ ਕਰ ਲੈ ਸ਼ਰਮ ਲੋਕ ਵੇਖੋ ਸ਼ਰਮ ਕਰ ਲੈ ਉਹ ਸਰਕਾਰਾਂ ਨੇ ਲੁੱਟਿਆ ਵੇਖੋ ਸ਼ਰਮ ਕਰ ਲੈ ਵੇ ਕਿਸਾਨਾਂ ਨੂੰ ਲੁੱਟਦੇ ਇਹ ਕਰੋੜੀ ਬੰਡ ਤੇ ਸ਼ਰਮ ਕਰ ਲੈ ਸ਼ਰਮ ਸ਼ਰਮ ਕਰ ਲੈ ਸ਼ਰਮ ਸ਼ਰਮ ਕਰ ਲੈ ਸ਼ਰਮ ਇਹ ਫੁੱਤੀ ਹੋਵੇ ਆ ਕਿਸਾਨ ਵੀਰੋ ਹਾਲਾਤ ਵੇਖੋ ਇੱਥੋਂ ਦੇ ਓਏ ਆਪੋ ਪੋਜ ਲੋਹੇ ਪਿੰਡ ਕਰਾਚਾ ਨਾ ਬੈਠੇ ਰਹੋ ਲੁੱਟੇ ਜਾਓਗੇ ਸਮਾਨ ਲੈ ਜਾਓ ਆਪਣਾ ਕਲ ਦੀਆਂ ਅਪੀਲਾ ਕਰ ਰਹੇ ਆ ਭਾਈ ਜੀ ਵੀਰੋ ਖਨੋਰੀ ਬਾਰਡਰ ਤੋਂ ਸਮਾਨ ਲੈ ਜਾਓ ਤੁਹਾਡੀਆਂ ਟਰਾਲੀਆਂ 'ਚ ਕੁਝ ਨਹੀਂ ਬਚਿਆ ਤੁਹਾਡੀਆਂ ਟਰਾਲੀਆਂ ਤੋਂ ਸਾਰਾ ਸਮਾਨ ਕੱਢ ਰਿਆ ਲਾਈਵ ਤੁਹਾਨੂੰ ਦਿਖਾ ਰਿਹਾ ਖਨੋਰੀ ਬਾਰਡਰ ਤੋਂ ਵੀਡੀਓ ਨੂੰ ਸ਼ੇਅਰ ਕਰ ਦਿਓ ਸ਼ਰਮ ਕਰੋ ਅ ਟੈਂਪੂ ਲਿਆ ਲਿਆ ਕੇ ਖਨੋਰੀ ਬਾਰਡਰ ਤੋਂ ਵੇਖੋ ਕਿਵੇਂ ਸਮਾਨ ਲੁੱਟੀ ਜਾਂਦੇ ਆ ਘਰਾਂ 'ਚ ਨਾ ਬੈਠੋ ਜੇ ਕੋਈ ਆਪ ਦਾ ਸਮਾਨ ਹੈਗਾ ਤੇ ਲੈ ਜਾਓ ਟਰਾਲੀਆਂ 'ਚੋਂ ਸਮਾਨ ਚੋਰੀ ਹੋ ਗਿਆ ਆ ਸਾਰਾ ਕੁਝ ਨਹੀਂ ਬਚਿਆ ਸਰਕਾਰ ਨੇ ਤਾਂ ਜੋ ਕੀਤਾ ਕੀਤਾ ਇੱਥੋਂ ਦੇ ਜੇ ਲੋਕ ਸ਼ਰਮ ਹੋਣੀ ਚਾਹੀਦੀ ਇੱਥੋਂ ਦੇ ਲੋਕਾਂ ਨੂੰ ਪ੍ਰੇਖਿਓ ਛੇ ਟੀਵੀ ਛੇ ਟਰੈਕਟਰ ਟਰਾਲੀਆਂ ਦਾ ਖਤਮ ਹੋ ਚੁੱਕੀਆਂ ਪਾਣੀ ਦੇ ਟੈਂਕਾ ਆ ਹਾਲਾਤ ਵੇਖੋ ਇੱਥੋਂ ਦੇ ਖਨੌਰੀ ਬਾਡਰ ਤੇ ਸ਼ਰਮ ਕਰ ਲੋ ਸ਼ਰਮ ਆ ਕੋਈ ਮਾੜੀ ਮੋਟੀ ਸ਼ਰਮ ਕਰ ਲੋ ਸ਼ਰਮ ਕਿਉਂ ਲੁੱਟਣ ਦੇ ਹੋਏ ਖੜੇ ਆ ਕਿਸਾਨਾਂ ਨੂੰ ਛੋਟੋ ਕੰਨ 7-8 ਲੱਖ ਦਾ ਨੁਕਸਾਨ ਕਰਦਾ ਬਹੁਤ ਪੁਲਿਸ ਕੰਮ ਕਰਾਂਗੀ ਆਹ ਵੇਖੋ ਜੀ ਤੁਹਾਨੂੰ ਮੈਂ ਜ਼ੂਮ ਕਰਕੇ ਦਿਖਾਉਣਾ ਕਿ ਸਾਹਮਣੇ ਲੁਟੇਰੇ ਲੁੱਟੀ ਜਾਂਦੇ ਆ ਇੰਨੇ ਬੁਰੇ ਹਾਲਾਤ ਨੇ ਸਾਰੇ ਸਾਰੀਆਂ ਵੀਰਾਂ ਨੂੰ ਬੇਨਤੀ ਹੈ ਜਿੰਨੀ ਜਲਦੀ ਮੋਰਚੇ ਲਾਇਆ ਸੀ ਜਿਹੜੇ ਇੱਥੇ ਆਏ ਸੀ ਜਲਦ ਤੋਂ ਜਲਦ ਇੱਥੇ ਆ ਕੇ ਜੋ ਬਚਿਆ ਤੁਹਾਡਾ ਸਮਾਨ ਆ ਜੋ ਰਹਿਤ ਖੁੰਦਾਂ ਨੂੰ ਜਿੰਨੀ ਜਲਦੀ ਹੋ ਸਕੇ ਆ ਕੇ ਲੈ ਜਾਓ ਵੀਰੋ ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਲਾਂ ਇਹ ਪੰਜਾਬ ਤੱਕ ਪਹੁੰਚ ਜੇ ਵੀ ਇੱਥੇ ਲੋਕਾਂ ਜਿਹੜੇ ਲੁਟੇਰੇ ਲੁੱਟੀ ਜਾਂਦੇ ਆ ਤੁਹਾਨੂੰ ਆ ਦੇਖੋ ਕਿਵੇਂ ਟੈਂਪੂ ਭਰੇ ਪਏ ਸਮਾਨ ਦੇ ਤੁਹਾਨੂੰ ਦਿਖਾਉਣ ਲਿਆ ਰਹੇ ਆ ਵੇਖੋ ਆ ਆ ਸਮਾਨ ਪਿਆ ਵੇਖੋ ਟੈਂਪੂ ਲਿਆ ਲਿਆ ਕੇ ਲੁੱਟੀ ਜਾਂਦੇ ਪਏ ਆ ਅਸੀਂ ਜਦੋਂ ਪਹੁੰਚੇ ਤੇ ਭੱਜ ਗਏ ਲਾਓ ਲਾਓ ਸਮਾਨ ਲਾਓ ਟੈਂਪੂ ਚੋ ਵੀਡੀਓ ਨੂੰ ਸ਼ੇਅਰ ਕਰ ਦਿਓ ਇਹ ਮਸਲਾ ਪੰਜਾਬ ਲੈਵਲ ਦਾ ਆ ਇਹ ਸਰਕਾਰ ਨੂੰ ਪਤਾ ਲੱਗੇ ਵੀ ਤੂੰ ਕਿਵੇਂ ਕਿਸਾਨਾਂ ਦਾ ਕਿਸਾਨਾਂ ਦਾ ਨੁਕਸਾਨ ਕਰਾਇਆ ਆ ਇਹ ਸਰਕਾਰ ਨੂੰ ਪਤਾ ਲੱਗੇ ਵੀ ਕਿਸ ਤਰੀਕੇ ਤੂੰ ਕਿਸਾਨ ਲੁੱਟਾਇਆ ਆ ਆਹ ਦੇਖੋ ਲਾਈਵ ਕਿਵੇਂ ਦਿਨ ਦਿਹਾੜੇ ਕਿਸਾਨ ਵੀਰੋ ਤੁਹਾਡੀਆਂ ਟਰਾਲੀਆਂ ਚੋਂ ਅਸੀਂ ਜਿੱਥੇ ਕੈਂਪ ਲੱਗਿਆ ਜਿੱਥੇ ਟਰਾਲੀਆਂ ਖੜੀਆਂ ਸਾਰੀਆਂ ਟਰਾਲੀਆਂ ਚੈੱਕ ਕੀਤਿਆਂ ਵਿੱਚ ਨਾ ਕੋਈ ਏਸੀ ਆ ਨਾ ਕੋਈ ਕੂਲਰ ਆ ਨਾ ਕੁਰਸੀਆਂ ਨਾ ਸਿਲੰਡਰ ਸਾਰਾ ਕੁਝ ਚੋਰੀ ਹੋ ਗਿਆ ਆ ਡੰਡੜੇ ਲੁੱਟੀ ਜਾ ਰਹੇ ਨੇ ਹਾਂਜੀ ਕਿਸਾਨਾਂ ਨੂੰ ਬੇਨਤੀ ਆ ਜਿੰਨੀ ਜਲਦ ਤੋਂ ਜਲਦ ਇੱਥੇ ਆ ਕੇ ਜੋ ਤੁਹਾਡਾ ਰਹਿਣ ਖੁੰਦ ਬਚੀ ਆ ਉਹਨੂੰ ਲੈ ਜਾਓ ਇੱਥੇ ਕੁਝ ਨਹੀਂ ਬਚਿਆ ਨਾ ਤਾਂ ਇੱਥੇ ਕੋਈ ਟੀਵੀ ਕੂਲਰ ਫਰਿੱਜ ਏਸੀ ਸਿਲੰਡਰ ਕੋਈ ਚੀਜ਼ even ਟਰੈਕਟਰ ਟਰਾਲੀਆਂ ਤੱਕ ਨਹੀਂ ਲੱਭ ਰੀਆਂ ਕਿਸਾਨ ਦਰਦਰ ਤੇ ਭਟਕ ਰਹੇ ਆ ਬਹੁਤ ਬੁਰੇ ਹਾਲਾਤ ਆ ਜਿੰਨੀ ਜਲਦੀ ਹੋ ਸਕੇ ਤੁਸੀਂ ਆ ਕੇ ਆਪਦੇ ਸਮਾਨ ਨੂੰ ਲੈ ਜਾਓ ਟਰੈਕਟਰ ਲੈ ਜਾਓ ਟਰਾਲੀਆ ਜੋ ਵੀ ਤੁਹਾਡੇ ਸਾਧਨ ਆ ਜਲ ਤੋ ਜਲ ਪਹੁੰਚ ਜਾਓ ਤੇ ਦਾ ਸਮਾਨ ਆਪਦੇ ਹੱਥਾਂ 'ਚ ਕਰ ਲਓ ਆ ਦੇਖੋ ਜੀ ਟੈਂਪੂ ਤੁਹਾਨੂੰ ਲਾਈਵ ਦਿਖਾ ਰਿਹਾ ਕਿਵੇਂ ਟੈਂਪੂਆਂ ਦੇ ਵਿੱਚ ਆ ਲੋਹੇ ਦਾ ਸਮਾਨ ਜਿਹੜੀਆਂ ਇੱਥੇ ਘਰ ਪਾਇ ਦੀ ਕਿਵੇਂ ਲੁਟੇਰੇ ਲੁੱਟੀ ਜਾਂਦੇ ਪਏ ਆ ਕਿਸਾਨ ਵੀਰੋ ਜਾਗੋ ਤੇ ਇਸ ਵੀਡੀਓ ਨੂੰ ਸ਼ੁਭਤੋ ਹਰੇਕ ਬੰਦਾ ਆਪਦਾ ਫਰਜ਼ ਸਮਝ ਕੇ ਵੀਡੀਓ ਨੂੰ ਸ਼ੇਅਰ ਕਰੇ ਕभी ਕਿਸੇ ਦਾ ਕੋਈ ਪੜਾ ਹੋਵੇਗੇ ਉੱਥੇ ਟਰੈਕਟਰ ਟਰਾਲੀਆਂ ਖੜੀਆਂ ਘਟੋ ਘਟ ਉਹ ਟਰਾਲੀਆਂ ਟਰੈਕਟਰ ਵੀ ਇੱਥੋਂ ਹੁਣ ਪਤਾ ਲੱਗਿਆ ਵੀ ਆਸੇ ਪਾਸੇ ਦੇ ਪਿੰਡਾਂ ਦੇ ਵਿੱਚ ਵੀ ਉਹ ਕਹਿੰਦੇ ਵੀ ਘੇੜਾ ਮਾਰ ਲਓ ਪਤਾ ਲੱਗ ਰਿਹਾ ਹੈ ਵੀ ਕਿਤੇ ਇੱਥੇ ਆਸੇ ਪਾਸੇ ਹੀ ਲੈ ਕੇ ਜਾ ਰਹੇ ਨੇ ਵੱਡੀ ਵੱਡੀ ਲੁੱਟ ਹੋਈ ਜਾਂਦੀ ਹੈ ਕਿਸਾਨਾਂ ਦੀ ਸਭ ਪਹਿਲਾਂ ਸਰਕਾਰਾਂ ਨੇ ਲੁੱਟਿਆ ਤੇ ਹੁਣ ਲੋਕਾਂ ਨੇ ਲੁੱਟ ਲਿਆ ਸ਼ਰਮ ਆਉਣੀ ਚਾਹੀਦੀ ਹੈ ਐਵੇਂ ਨਾ ਆਹ ਜਿਹੜੀਆਂ ਚੀਜ਼ਾਂ ਲੁੱਟ ਕੇ ਪਾਈ ਪਾਈ ਨਾਲ ਜੋੜ ਕੇ ਕਿਸਾਨਾਂ ਨੇ ਆਪ ਦਾ ਮੋਰਚਾ ਲਈ ਇਕੱਠਾ ਕੀਤਾ ਸੀ ਪਰ ਸ਼ਰਮ ਆਉਣੀ ਚਾਹੀਦੀ ਹੈ ਇਦਾਂ ਦਾ ਲੁੱਟ ਖਾ ਕੇ ਉਹ ਵੇਖੋ ਜੀ ਕਿਵੇਂ ਲੁਟੇਰੇ ਪਹੁੰਚਦੇ ਆ ਉਹ ਵੇਖੋ ਸਾਹਮਣੇ ਤੁਹਾਨੂੰ ਵੀਡੀਓ ਦੇ ਵਿੱਚ ਨਜ਼ਰ ਆ ਰਹੇ ਹੋਣੇ ਆ ਆ ਸਾਰੇ ਹਾਲਾਤ ਵੇਖੋ ਖਨੋਰੀ ਬਾਰਡਰ ਦੇ ਆ ਸੜਕ ਚੱਲ ਪਈ ਆ ਕਿਸੇ ਟਾਈਮ ਇੱਥੇ ਫੁੱਲ ਮੋਰਚਾ ਲੱਗਿਆ ਸੀ ਤੇ ਅੱਜ ਸਭ ਸਭ ਤੈਸ ਨੈਸ ਹੋ ਗਿਆ ਆ ਏ ਭਾਈ ਜੀ ਕੌਣ ਲੋਕ ਨੇ ਜਿਹੜਾ ਇਹ ਇੰਨਾ ਜ਼ਿਆਦਾ ਇਹਨਾਂ ਨੂੰ ਕੋਈ ਸੈਸੀ ਸਾਰੇ ਪੈਣ ਤੋਂ ਸੈਸੀ ਧੜਕੀ ਮੈਂ ਉਹਨੂੰ ਤਾਂ ਟਾਉਂ ਜਉ ਉਹਨੂੰ ਜੇ ਮੈਂਨ ਚੋਂ ਦਨ ਲੂਟ ਵਿਚਾਰ ਆਖਿਆ ਸਵੇਰੇ 11:00 4 ਵਜੇ ਗੇ ਫੇਰ ਦਾ 4 ਵਜੇ ਦਾ ਕਹਿੰਦਾ ਇੱਥੇ ਲੁੱਟਣ ਲੱਗੇ ਖੜਿਆ ਲੁੱਟਣ ਤਾਂ ਜਦੋਂ ਦੀ ਸਰਕਾਰ ਵੱਲੋਂ ਕਾਰਵਾਈ ਹੋਈ ਪਈ ਉਹਦੋਂ ਦਾ ਹੀ ਲੱਗੇ ਨੇ ਕਿਸਾਨ ਵੀਰੋ ਆ ਹਾਲਾਤ ਵੇਖੋ ਅਸੀਂ ਜਦੋਂ ਪਹੁੰਚੇ ਤੇ ਆਪਣੇ ਮੋਟਰਸਾਈਕਲ ਛੱਡ ਕੇ ਵੀ ਭੱਜ ਗਏ ਆ ਤੁਹਾਨੂੰ ਮੈਂ ਦਿਖਾਉਣ ਜਾ ਰਿਹਾ ਆ ਜਿਹੜਾ ਭਾਰਤੀ ਕਿਸਾਨ ਨੂੰ ਖੋਸਾ ਦਾ ਸੀਗਾ ਆਪਣੇ ਜਿੰਦੇ ਵਿੱਚ ਅਸੀਂ ਰਹਿੰਦੇ ਸੀਗੇ ਆਹ ਧਾਰ卡ਡ ਬਣਾਏ ਆ ਦੇਖ ਕੇ ਪੁੱਤਰੇ ਦਿੱਤਾ ਵੀ ਸਮਾਨ ਚੁੱਕ ਸਕਦੇ ਜਿੱਧਰ ਵੀ ਆਹ ਦੇਖੋ ਜਿਹੜਾ ਸਾਡਾ ਰਹਿਣ ਬਸੇਰਾ ਸੀ ਹਾਲ ਦੇਖੋ ਇਹਦਾ ਵੀਡੀਓ ਨੂੰ ਸ਼ੇਅਰ ਕਰ ਦਿਓ ਵੀਰੋ ਆ ਆ ਆ ਸਾਡਾ ਆਹ ਦੇਖੋ ਲਾਈਵ ਦੇ ਵਿੱਚ ਆਹ ਦੇਖੋ ਤੁਸੀਂ ਲਾਈਵ ਦੇ ਵਿੱਚ ਪੰਜਾਬ ਪੁਲਿਸ ਦੀ ਕਰਤੂਤ ਉਹਨਾਂ ਨੇ ਆਧਾਰ ਕਾਰਡ ਦਿੱਤੇ ਵੀ ਤੁਸੀਂ ਸਮਾਨ ਚੁੱਕ ਸਕਦੇ ਜੀ ਕਿੱਦੇ ਦੁੱਖ ਦੀ ਗੱਲ ਆ ਆ ਫੇਰ ਆ ਗਿਆ ਆ ਵੀਡੀਓ ਨੂੰ ਵੇਖੋ ਹਾਲਾਤ ਤੇ ਕੌਣ ਹੈ ਬੰਦੇ ਇਹ ਆਟੋ ਵਾਲੇ ਜਿਹੜੇ ਚੋਰੀ ਕਰਨੇ ਉਹਨਾਂ ਨੇ ਆਧਾਰ ਕਾਰਡ ਬਣਾਏ ਆ ਆਪਣੇ ਆਧਾਰ ਕਾਰਡ ਆਹ ਵੇਖੋ ਆ ਚੋਰੀ ਦੇ ਆਧਾਰ ਕਾਰਡ ਬਣਾ ਬਣਾ ਕੇ ਇੱਥੇ ਪ੍ਰਸ਼ਾਸਨ ਨੂੰ ਵਿਖਾ ਵਿਖਾ ਕੇ ਵੀ ਇਹ ਸਮਾਨ ਸਾਡਾ ਆ ਆਟੋਆਂ ਦੇ ਵਿੱਚੋਂ ਕੱਢਿਆ ਇਹ ਕਰਤੂਤਾ ਹੋ ਰਹੀਆਂ ਨੇ ਚੋਰ ਜਾਲੀ ਆਧਾਰ ਕਾਰਡ ਬਣਾ ਕੇ ਮਾੜੇ ਦੇ ਅੰਦਰ ਵੀ ਜਾ ਕੇ ਬਹੁਤ ਛੱਡ ਪੱਟਦੇ ਪਏ ਚੱਲੋਗੇ ਭਾਈ ਜੀ ਆ ਜਾਓ ਮੇਰੇ ਪਿੱਛੇ ਜਾਓ ਆ ਤੁਹਾਨੂੰ ਲਾਈਵ ਦਿਖਾਉਣਾ ਜੀ ਅੱਗੇ ਜਿਹੜੇ ਛੱਡ ਪੱਟੇ ਜਾ ਰਹੇ ਵੀਡੀਓ ਨੂੰ ਸ਼ੇਅਰ ਕਰਦੇ ਰਹੋ ਵੀਰੋ ਲਾਈਵ ਦੇ ਵਿੱਚ ਤੁਹਾਨੂੰ ਦਿਖਾਉਂਦੇ ਆ ਕਲੇਖ ਰਹੀ ਹੈ ਲਾਈਵ ਦੇ ਵਿੱਚ ਵੀਡੀਓ ਨੂੰ ਸ਼ੇਅਰ ਕਰੀ ਜਾਓ ਵੀਰੋ ਵੀਡੀਓ ਨੂੰ ਸ਼ੇਅਰ ਕਰਦੇ ਰਹੋ ਵੀਰੋ ਲਾਈਵ ਦੇ ਵਿੱਚ ਤੁਹਾਨੂੰ ਦਿਖਾਉਂਦੇ ਆ ਆ ਵੇਖੋ ਲੋਕਾਂ ਦੀ ਲੁੱਟ ਬੜੇ ਦੁੱਖ ਦੀ ਗੱਲ ਆ ਭਗਵਾਨ ਸਿਆ ਤੈਨੂੰ ਮੂੰਹ ਤੇ 2027 ਚ ਖਾਣੀ ਪੈਣੀ ਹੂੰ ਜਿੱਥੇ ਮਰਜੀ ਭਜਲਾ ਆ ਵੇਖੋ ਲੋਕਾਂ ਦੇ ਲਾਤ ਆ ਦੇਖੋ ਜੀ ਆ ਵੇਖੋ ਲੁੱਟ ਇਹ ਬੈਗ ਲੋਡ ਕਰਨਾ ਉਹ ਬਾਰੀ ਮੋਟੀ ਹੈਗੀ ਆ ਦਸਾਂ ਦਾ ਰੁੱਪਿਆ ਯਾਰ ਆ ਦੇਖੋ ਜੀ ਓਏ ਓਏ ਸਾਡੇ ਟਾਈਮ ਆ ਸ਼ਰਮ ਕਰ ਲੋ ਸ਼ਰਮ ਵੀਡੀਓ ਨੂੰ ਸ਼ੇਅਰ ਕਰ ਕਮਾਲ ਹੋ ਗਈ ਯਾਰ ਅੱਗੇ ਅਸੀਂ ਕੱਲ ਦੇ ਪੈਜੋ ਭੱਜੇ ਫਿਰਦੇ ਯਾਰ ਹੱਦ ਹੋ ਗਈ ਤੁਹਾਡੇ ਵਾਲੀ ਯਾਰ ਅਸੀਂ ਤਾਂ ਪਹਿਲਾਂ ਸਰਕਾਰਾਂ ਨੇ ਮਾਰਤੇ ਤੁਸੀਂ ਯਾਰ ਕੋ ਮਾੜੀ ਮੋਟੀ ਕਰ ਲੋ ਆਹ ਵੇਖੋ ਯਾਰ ਲਾਈਵ ਸ਼ਰਮ ਕਰ ਲੋ ਮਾੜੀ ਮੋਟੀ ਯਾਰ ਨਹੀਂ ਬਾਈ ਯਾਰ ਇਹ ਤੁਹਾਡਾ ਜ਼ਮਾਨਾ ਹੈ ਨਹੀਂ ਨਹੀਂ ਤੁਹਾਡਾ ਜ਼ਮਾਨਾ ਹੈ ਨਹੀਂ ਇਹ ਤੁਹਾਡਾ ਜ਼ਮਾਨਾ ਹੈ ਇਹ ਛੱਡ ਇੱਕ ਕਿਸਾਨਾਂ ਨੇ ਪਾਈ ਪਾਈ ਜੋੜ ਕੇ ਪਾਏ ਆ ਕਰਕੇ ਕਰਕੇ ਪਾਏ ਅਸੀਂ ਤੇ ਤੁਸੀਂ ਵੀਡੀਓ ਨੂੰ ਸ਼ੇਅਰ ਕਰ ਦਿਓ ਹਾਲਾਤ ਵੇਖੋ ਵੀਰੋ ਕੀ ਹਾਲਾਤ ਨੇ ਲਾਈਵ ਵੇਖੋ ਛੱਡ ਕਮਾਲ ਹੋ ਗਈ ਤੁਹਾਡੇ ਚਲੋ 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 ਇਹ ਤੋਂ ਕਮਾਲ ਹੋ ਗਈ ਯਾਰ ਆਜੋ ਪਾਜੋ ਆ ਵੇਖੋ ਜੀ ਲੋਟੇ ਰੇ ਆ ਪੈ ਗਏ ਆ ਖਾਣ ਨੂੰ ਪੈ ਗਏ ਓਏ ਔਰ ਕਰਵਾਂ ਤੇ ਡੰਡਾ ਚੁੱਕਣ ਦੇ ਐਵੇਂ ਨਹੀਂ ਇਹਨਾਂ ਨੇ ਜਾਣਾ ਹਰੇ ਕਰਵਾਂ ਚੱਲਣਾ ਕਿ ਨਹੀਂ ਚਲੋ ਸਾਡਾ ਜ਼ਮਾਨਾ ਯਾਰ ਤੁਸੀਂ ਚੱਕ ਚੱਕ ਕੇ ਲਈ ਜਾਂਦੇ ਕੁਮਾੜੀ ਮੋਟੀ ਚੱਲ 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 ਜਾਓ ਜਾਓ ਪਾਜੋ ਇਹ ਤੋਂ ਹਾਂ ਪਾਜੋ ਪਾਜੋ ਨਿਕਲ ਜਾਓ ਇਥੋਂ ਬਹੁਤ ਛੱਟਦੇ ਪਾਜਾ ਪਾਜਾ ਛੱਟਦੇ ਮੈਂ ਤੁਹਾਨੂੰ ਦੱਸਾਂ ਈ ਆ ਵੇਖੋ ਹਾਲਾਤ ਵੇਖੋ ਕਿਸਾਨ ਵੀਰੋ ਵੀਡੀਓ ਨੂੰ ਸ਼ੇਅਰ ਕਰੋ ਮਾਤਾ ਚੱਲ ਵੀਡੀਓ ਨੂੰ ਸ਼ੇਅਰ ਕਰ ਦੋ ਵੀਰੋ ਹਾਲਾਤ ਵੇਖੋ ਇੱਥੋਂ ਦੇ ਅਸ਼ਤਾਂ ਨੂੰ ਲਾਈਵ ਚ ਦਿਖਾ ਰਿਆਂ ਇਹ ਕਿਸਾਨ ਨੂੰ ਸਰਕਾਰਾਂ ਨੇ ਲਟਾਇਆ ਤੇ ਜਿਨ੍ਹਾਂ ਨੂੰ ਲੁੱਟਣ ਦਾ ਮੌਕਾ ਮਿਲ ਗਿਆ ਰੱਜ ਰੱਜ ਕੇ ਕਹਿੰਦੇ ਅਸੀਂ ਲੁੱਟਾਂਗੇ ਦੇਖੋ ਕੇ ਸਾਹਮਣੇ ਲਾਈਵੇ ਥੇ ਸਾਨਾ ਨੂੰ ਲੁੱਟਿਆ ਜਾ ਰਿਹਾ ਹੈ ਵੀਡੀਓ ਨੂੰ ਸ਼ੇਅਰ ਕਰ ਦਿਓ ਸਾਥੀਓ ਲਾਈਵ 'ਚ ਦਿਖਾਇਆ ਤੁਹਾਨੂੰ ਸਾਰਾ ਅਸੀਂ ਆਹ ਉਹ ਬਾਡਰ ਹੈ ਜਿੱਥੇ ਕੈਨੋਰੀ ਮੋਰਚੇ ਤੇ ਮੋਰਚਾ ਲੱਗਿਆ ਸੀ ਉਹ ਮਾੜੀ ਮੋਟੀ ਸ਼ਰਮ ਕਰ ਲੋ ਸ਼ਰਮ ਕਰ ਲੋ ਸ਼ਰਮ ਜਾਂਦੇ ਰੋ ਘਰਾਂ ਨੂੰ ਹਾਂ ਬਾਬਾ ਗਾ ਚਲੋ ਉਥੋਂ ਮੁੜ ਕੇ ਲਈਏ ਆ ਤੁਹਾਨੂੰ ਦਿਖਾਉਣ ਜਾ ਰਿਹਾ ਜਿੱਥੇ ਸਰਕਾਰ ਨੇ ਬੈਰੀਕੇਡਿੰਗ ਕੀਤੀ ਹੋਈ ਸੀ ਸਭ ਇਥੋਂ ਤੈਸ ਨੈਸ ਕਰਤਾ ਆ ਇੱਕ ਕਿਸਾਨ ਨੂੰ ਆ ਜਗ੍ਹਾ ਆ ਜਿੱਥੇ ਬੈਰੀਕੇਡਿੰਗ ਹੋਈ ਸੀ ਆ ਜਿੱਥੇ ਤੁਸੀਂ ਹੱਥ ਦੇਖ ਰਹੇ ਜੇ ਆ ਪਏ ਨੇ ਪੱਤਰ ਆਹ ਦੇਖੋ ਸਰਕਾਰਾਂ ਨੇ ਪੱਤਰ ਪੈਲ-ਪੈਲ ਕੇ ਇੱਧਰ ਧੋੜਦੇ ਆ ਆ ਜਿਹੜਾ ਲੱਕ ਨਾਕਾ ਦੀਆਂ ਰਸਤਾ ਸਾਫ਼ ਕਰਤਾ ਆ ਮੋੜ ਨੂੰ ਵੀਰ ਜੀ ਦੇਖ ਕੇ ਮਗਰ ਵੇਖੋ ਕਿਸ ਤਰੀਕੇ ਲੁੱਟਿਆ ਜਾ ਰਹਾ ਹੈ ਵੇਖੋ ਜਾਲੀ ਆਧਾਰ ਕਾਰਡ ਬਣਾ ਬਣਾ ਕੇ ਪ੍ਰਸ਼ਾਸਨ ਨੂੰ ਦੇ ਰਹੇ ਨੇ ਤੇ ਆਪ ਦਾ ਸਮਾਨ ਚੋੱਕ ਰਹੇ ਨੇ ਇੱਥੋਂ ਤੱਕ ਹਾਲਾਤ ਬਣ ਗਏ ਵੀ ਆਪ ਦਾ ਕੋਈ ਆਧਾਰ ਕਾਰਡ ਲੈ ਦਿਖਾਓ ਤੇ ਆਧਾਰ ਕਾਰਡ ਦਿਖਾਓ ਤੇ ਸਮਾਨ ਚੱਕ ਕੇ ਲੈ ਜਾਓ ਆ ਹਾਲਾਤ ਨੇ ਤੇ ਆ ਵੇਖੋ ਆਧਾਰ ਕਾਰਡ ਦੀਆਂ ਕਾਪੀਆਂ ਤਾਂ ਰੱਖੀਆਂ ਹੋਈਆਂ ਕਿ ਇਹ ਸਾਡਾ ਸਮਾਨ ਹੈ ਐਨੀ ਲੁੱਟ ਯਾਰ ਵੀਡੀਓ ਨੂੰ ਸ਼ੇਅਰ ਕਰ ਦਿਓ ਸਾਥੀਓ ਵਾਈਟ ਕਰ ਦਾਲਦਾ ਵਾਈਟ